ਸਿੱਖ ਸੰਗਤ ਜੀ, ਇਸ ਵੀਡੀਓ ਵਿੱਚ ਆਪਾਂ ਉਸ ਇਤਿਹਾਸਕ ਸਾਖੀ ਦੀ ਗੱਲ ਕਰਾਂਗੇ ਜਿਸ ਵਿੱਚ ਇਹ ਦੱਸਿਆ ਗਿਆ ਹੈ ਕਿ ਕਿਸ ਤਰੀਕੇ ਨਾਲ ਸੱਚੇ ਪਾਤਸ਼ਾਹ ਸਾਡੀ ਕਿਸਮਤ ਨੂੰ ਬਦਲਦੇ ਹਨ। ਮਿੰਟਾਂ ਸਕਿੰਟਾਂ ਵਿੱਚ ਹੀ ਕੋਈ ਬੰਦਾ ਕਿਵੇਂ ਗਰੀਬ ਤੋਂ ਅਮੀਰ ਬਣ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਗਰੀਬ ਸਿੱਖ ਸੀ, ਉਹਨਾਂ ਦਾ ਨਾਮ ਭਾਈ ਸੱਜਾ ਸੀ। ਭਾਈ ਸੱਜਾ ਹਰ ਮਹੀਨੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਆਉਂਦਾ ਸੀ। ਜਦੋਂ ਗਰੀਬੀ ਹੁੰਦੀ ਹੈ ਤਾਂ ਬੰਦਾ ਸਹੀ ਢੰਗ ਨਾਲ ਗੁਰੂ ਘਰ ਵੀ ਨਹੀਂ ਜਾ ਸਕਦਾ, ਨਾ ਹੀ ਨਿਤਨੇਮ ਕਰ ਸਕਦਾ ਹੈ। ਇਹੀ ਗੱਲ ਭਾਈ ਸੱਜਾ ਸਿੰਘ ਤੇ ਵੀ ਲਾਗੂ ਹੁੰਦੀ ਸੀ, ਕਿਉਂਕਿ ਗਰੀਬ ਬੰਦੇ ਕੋਲ ਸਮਾਂ ਹੀ ਨਹੀਂ ਹੁੰਦਾ, ਉਹ ਸੇਵਾ ਵੀ ਨਹੀਂ ਕਰ ਸਕਦਾ। ਉਹ ਤਾਂ ਬਸ ਕੇਵਲ ਸਿਦਕ ਦੇ ਨਾਲ ਕੁਝ ਸਮਾਂ ਗੁਰੂ ਘਰ ਆ ਕੇ ਮੱਥਾ ਟੇਕਦਾ ਸੀ, ਗੁਰੂ ਸਾਹਿਬ ਦੇ ਦਰਸ਼ਨ ਕਰਦਾ ਸੀ। ਇਸ ਤੋਂ ਇਲਾਵਾ ਉਹ ਕੋਈ ਵੱਖਰਾ ਸਮਾਂ ਨਹੀਂ ਸੀ ਕੱਢ ਸਕਦਾ। ਗੁਰੂ ਨਿਵਾਜੀ ਸਾਧ ਸੰਗਤ ਜੀਓ, ਤੁਸੀਂ ਇਹ ਸਾਰਾ ਕੁਝ ਜਾਣਦੇ ਹੋ। ਹਰ ਮਹੀਨੇ ਦੀ ਤਰ੍ਹਾਂ ਇੱਕ ਦਿਨ ਭਾਈ ਸੱਜਾ ਜੀ ਗੁਰੂ ਜੀ ਦੇ ਦਰਸ਼ਨ ਲਈ ਆਇਆ। ਗੁਰੂ ਜੀ ਦੇ ਦਰਸ਼ਨ ਪਾ ਕੇ, ਮੱਥਾ ਟੇਕ ਕੇ ਵਾਪਸ ਜਾਣ ਲੱਗਾ ਤਾਂ ਗੁਰੂ ਜੀ ਦਾ ਧਿਆਨ ਉਸ ਸਿੱਖ ਵੱਲ ਪਿਆ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਪਣੇ ਕੋਲ ਬੁਲਾਇਆ। ਜਾਣੀ ਜਾਣ ਸਤਿਗੁਰ ਨੇ ਕਿਹਾ ਕਿ ਤੁਹਾਨੂੰ ਭਾਈ ਅਸੀਂ ਗੁਰੂ ਘਰ ਵਿੱਚ ਆਉਂਦਿਆਂ ਕਈ ਵਾਰ ਦੇਖਿਆ ਹੈ, ਪਰ ਤੁਹਾਨੂੰ ਗੁਰੂ ਘਰ ਵਿੱਚ ਸੇਵਾ ਕਰਦਿਆਂ ਕਦੇ ਨਹੀਂ ਦੇਖਿਆ। ਜਾਂ ਅੱਜ ਥੋੜ੍ਹੀ ਸੇਵਾ ਕਰਕੇ ਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ। ਇਹ ਬਚਨ ਸੁਣ ਕੇ ਭਾਈ ਸੱਜਾ ਜੀ ਨੇ ਕਿਹਾ, ਮਹਾਰਾਜ ਜੀ, ਮੈਨੂੰ ਵਾਪਸ ਜਾਣਾ ਪੈਣਾ ਹੈ, ਕਿਉਂਕਿ ਵਾਪਸ ਜਾ ਕੇ ਪਹਿਲਾਂ ਤਾਂ ਮੈਂ ਮਜ਼ਦੂਰੀ ਲੱਭਾਂਗਾ, ਉਸ ਤੋਂ ਬਾਅਦ ਕੰਮ ਕਰਨ ਤੋਂ ਬਾਅਦ ਮੈਂ ਆਪਣੇ ਬੱਚਿਆਂ ਦਾ ਢਿੱਡ ਭਰਾਂਗਾ। ਜੇਕਰ ਮੈਂ ਸੇਵਾ ਕਰਨ ਲੱਗਿਆ ਤਾਂ ਮੇਰਾ ਪਰਿਵਾਰ ਭੁੱਖਾ ਰਹਿ ਜਾਵੇਗਾ। ਸੇਵਾ ਕਰਕੇ ਤਾਂ ਮੈਨੂੰ ਕੋਈ ਪੈਸਾ ਪ੍ਰਾਪਤ ਨਹੀਂ ਹੁੰਦਾ, ਪਰ ਜੇਕਰ ਮਜ਼ਦੂਰੀ ਕਰਾਂਗਾ ਤਾਂ ਕੁਝ ਪੈਸੇ ਮਿਲਦੇ ਹਨ। ਉਹਨਾਂ ਪੈਸਿਆਂ ਸਦਕੇ ਹੀ ਮੇਰੇ ਬੱਚੇ ਰੋਟੀ ਖਾਂਦੇ ਹਨ। ਭਾਈ ਸੱਜੇ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਭਾਈ ਮੈਨੂੰ ਤਾਂ ਇਹ ਲੱਗਦਾ ਹੈ ਕਿ ਤੁਹਾਨੂੰ ਇੱਥੇ ਘੱਟ ਤੋਂ ਘੱਟ 9 ਮਹੀਨੇ ਰਹਿਣਾ ਚਾਹੀਦਾ ਹੈ। 9 ਮਹੀਨੇ ਤੱਕ ਗੁਰੂ ਘਰ ਦੀ ਸੇਵਾ ਕਰਨੀ ਚਾਹੀਦੀ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਸੱਜੇ ਨੇ ਕਿਹਾ, ਪਾਤਸ਼ਾਹ ਜੀ, ਮੈਨੂੰ ਮਾਫ ਕਰਨਾ, ਮੈਂ ਤਾਂ ਇੱਥੇ 9 ਦਿਨ ਵੀ ਨਹੀਂ ਰੁਕ ਸਕਦਾ। ਤੁਸੀਂ ਮੈਨੂੰ 9 ਮਹੀਨੇ ਤੱਕ ਕਹਿ ਰਹੇ ਹੋ, ਕਿਰਪਾ ਕਰਕੇ ਮੈਨੂੰ ਜਾਣ ਦੀ ਆਗਿਆ ਬਖਸ਼ੋ ਤਾਂ ਜੋ ਮੈਂ ਅੱਜ ਦਾ ਰਿਜ਼ਕ ਲੱਭ ਸਕਾਂ। ਜਦੋਂ ਗੁਰੂ ਜੀ ਨੇ ਇਹ ਗੱਲ ਸੁਣੀ ਤਾਂ ਗਰੀਬ ਸਿੱਖ ਭਾਈ ਸੱਜਾ ਜੀ ਨੂੰ ਸਮਝ ਨਹੀਂ ਆਇਆ ਕਿ ਗੁਰੂ ਸਾਹਿਬ ਨੇ ਅਜਿਹਾ ਕਿਉਂ ਕਿਹਾ ਹੈ। ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਫਿਰ ਤੋਂ ਮੁਸਕਰਾਏ ਤੇ ਆਖਣ ਲੱਗੇ, ਠੀਕ ਹੈ ਭਾਈ, ਜੇਕਰ ਤੂੰ ਇੱਥੇ ਨਹੀਂ ਰੁਕਣਾ ਤਾਂ ਨਾ ਰੁਕ, ਪਰ ਜਾਂਦਾ ਜਾਂਦਾ ਇੱਕ ਕੰਮ ਕਰਦਾ ਜਾ। ਅਸੀਂ ਤੁਹਾਨੂੰ ਇੱਕ ਪੱਤਰ ਲਿਖ ਕੇ ਦੇਵਾਂਗੇ ਤੇ ਇਹ ਪੱਤਰ ਤੂੰ ਜਾਂਦਾ ਜਾਂਦਾ ਪੀਰ ਬੁੱਧੂ ਸ਼ਾਹ ਨੂੰ ਫੜਾ ਦੇਵੀਂ। ਭਾਈ ਸੱਜੇ ਨੇ ਕਿਹਾ, ਠੀਕ ਹੈ ਜੀ। ਕਲਗੀਧਰ ਪਾਤਸ਼ਾਹ ਨੇ ਆਪਣੇ ਪਵਿੱਤਰ ਹੱਥਾਂ ਨਾਲ ਇੱਕ ਪੱਤਰ ਲਿਖਿਆ ਅਤੇ ਭਾਈ ਸੱਜੇ ਨੂੰ ਫੜਾ ਦਿੱਤਾ।
ਭਾਈ ਸੱਜੇ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਅਤੇ ਆਗਿਆ ਮੰਗੀ। ਪੀਰ ਬੁੱਧੂ ਸ਼ਾਹ ਕੋਲ ਪਹੁੰਚਣ ਤੋਂ ਬਾਅਦ ਇੱਕ ਚਿੱਠੀ, ਜੋ ਕਿ ਕਲਗੀਧਰ ਪਾਤਸ਼ਾਹ ਨੇ ਲਿਖੀ ਸੀ, ਪੀਰ ਬੁੱਧੂ ਸ਼ਾਹ ਨੂੰ ਫੜਾ ਦਿੱਤੀ। ਪੀਰ ਬੁੱਧੂ ਸ਼ਾਹ ਨੇ ਸਭ ਤੋਂ ਪਹਿਲਾਂ ਸੱਜੇ ਦੀ ਆਓ ਭਗਤ ਕੀਤੀ। ਜਦੋਂ ਪੀਰ ਬੁੱਧੂ ਸ਼ਾਹ ਨੇ ਚਿੱਠੀ ਨੂੰ ਖੋਲ੍ਹਿਆ ਤਾਂ ਚਿੱਠੀ ਵਿੱਚ ਲਿਖਿਆ ਹੋਇਆ ਸੀ, ਮੇਰੇ ਸਿੱਖ ਪਿਆਰੇ ਜੀ, ਸੁਣ ਲੈਣੀ ਮੇਰੀ ਅਰਦਾਸ, ਇਸ ਚਿੱਠੀ ਵਾਲੇ ਸਿੱਖ ਨੂੰ ਤੁਸੀਂ ਰੱਖਣਾ ਆਪਣੇ ਪਾਸ, ਕਿਤਨੀ ਕੁ ਦੇਰ ਰੱਖਣਾ, ਜਦ 9 ਮਹੀਨੇ ਬੀਤ ਜਾਣ ਫਿਰ ਕਰ ਦੇਣਾ ਆਜ਼ਾਦ। ਭਾਈ ਸੱਜਾ ਜੀ ਜਦੋਂ ਜਾਣ ਲਈ ਤਿਆਰ ਹੋਇਆ ਤਾਂ ਪੀਰ ਬੁੱਧੂ ਸ਼ਾਹ ਨੇ ਕਿਹਾ, ਰੁਕੋ, ਕਿਉਂਕਿ ਮੈਂ ਇਸ ਚਿੱਠੀ ਨੂੰ ਪੜ੍ਹ ਲਿਆ ਹੈ। ਇਸ ਵਿੱਚ ਗੁਰੂ ਸਾਹਿਬ ਦਾ ਹੁਕਮ ਹੋਇਆ ਹੈ, ਤੁਹਾਨੂੰ ਮੇਰੇ ਪਾਸ 9 ਮਹੀਨੇ ਰਹਿਣਾ ਪਵੇਗਾ। ਜੇਕਰ ਤੁਸੀਂ ਆਪਣੀ ਮਰਜ਼ੀ ਨਾਲ ਰਹੋਗੇ ਤਾਂ ਚੰਗਾ ਹੈ, ਨਹੀਂ ਤਾਂ ਮੈਂ ਕਿਸੇ ਵੀ ਕੀਮਤ ਤੇ ਤੁਹਾਨੂੰ ਇੱਥੇ ਹੀ ਰੱਖਾਂਗਾ, ਕਿਉਂਕਿ ਇਹ ਮੇਰੇ ਗੁਰੂ ਜੀ ਦਾ ਹੁਕਮ ਹੈ ਅਤੇ ਗੁਰੂ ਜੀ ਦਾ ਹੁਕਮ ਹੀ ਮੇਰੇ ਜੀਵਨ ਦਾ ਪਹਿਲਾ ਤੇ ਆਖਰੀ ਨਿਸ਼ਾਨਾ ਹੈ। ਪੀਰ ਬੁੱਧੂ ਸ਼ਾਹ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਸੱਜਾ ਚਿੰਤਾ ਵਿੱਚ ਪੈ ਗਿਆ। ਆਖਣ ਲੱਗਾ, ਭਾਈ ਸਾਹਿਬ, ਮੇਰੀ ਮਜਬੂਰੀ ਹੈ, ਸਮਝੋ ਮੈਨੂੰ ਜਾਣਾ ਹੀ ਪਵੇਗਾ, ਨਹੀਂ ਤਾਂ ਮੇਰਾ ਪਰਿਵਾਰ ਭੁੱਖਾ ਮਰ ਜਾਵੇਗਾ। ਚਿੰਤਾ ਵਿੱਚ ਡੁੱਬੇ ਭਾਈ ਸੱਜੇ ਨੂੰ ਗੱਲਾਂ ਕਰਦਿਆਂ ਕਰਦਿਆਂ ਚੱਕਰ ਆ ਗਿਆ, ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਗਿਆ। ਤਾਂ ਪੀਰ ਬੁੱਧੂ ਸ਼ਾਹ ਉਸ ਨੂੰ ਅੰਦਰ ਲੈ ਗਏ। ਰਾਤ ਹੋ ਚੁੱਕੀ ਸੀ। ਭਾਈ ਸੱਜੇ ਦਾ ਪਰਿਵਾਰ ਭੁੱਖਣ ਭਾਣਾ ਚਿੰਤਾ ਵਿੱਚ ਬੈਠਿਆ ਹੋਇਆ ਸੀ। ਬੱਚਿਆਂ ਨੂੰ ਭੁੱਖ ਲੱਗੀ ਹੋਈ ਸੀ। ਬੱਚੇ ਆਪਣੇ ਪਿਤਾ ਦਾ ਇੰਤਜ਼ਾਰ ਕਰ ਰਹੇ ਸਨ। ਪਰਿਵਾਰ ਦੇ ਗਵਾਂਢ ਵਿੱਚ ਇੱਕ ਵਪਾਰੀ ਸੇਠ ਰਹਿੰਦਾ ਸੀ, ਜਿਹੜਾ ਕਿ ਗੁਰੂ ਘਰ ਵਿੱਚ ਸ਼ਰਧਾ ਰੱਖਦਾ ਸੀ। ਗੁਰੂ ਗੋਬਿੰਦ ਸਿੰਘ ਜੀ ਉਸ ਵਪਾਰੀ ਦੇ ਸੁਪਨੇ ਵਿੱਚ ਆਏ ਤੇ ਕਿਹਾ, ਤੇਰੇ ਗੁਆਂਢ ਵਿੱਚ ਮੇਰੇ ਬੱਚੇ ਰਹਿੰਦੇ ਹਨ, ਜਿਹੜੇ ਕਿ ਇਸ ਵੇਲੇ ਬਹੁਤ ਭੁੱਖੇ ਬੈਠੇ ਹੋਏ ਹਨ, ਜਾ ਕੇ ਉਹਨਾਂ ਨੂੰ ਕੁਝ ਖਾਣ ਲਈ ਦਿਓ। ਤਾਂ ਵਪਾਰੀ ਸੇਠ ਰਾਤੋਂ ਰਾਤ ਹੀ ਉਹਨਾਂ ਦੇ ਘਰ ਰਾਸ਼ਨ ਦੀਆਂ ਬੋਰੀਆਂ ਲੈ ਕੇ ਪਹੁੰਚ ਗਿਆ। ਬੱਚਿਆਂ ਨੇ ਬੜੇ ਹੀ ਆਨੰਦ ਨਾਲ ਭੋਜਨ ਛਕਿਆ। ਸੇਠ ਨੇ ਜਦੋਂ ਕੱਚੇ ਘਰ ਦੀ ਹਾਲਤ ਵੇਖੀ ਤਾਂ ਉਸਨੇ ਕੱਚੇ ਘਰ ਨੂੰ ਢੁਆ ਕੇ ਪੱਕੇ ਘਰ ਦੀ ਉਸਾਰੀ ਸ਼ੁਰੂ ਕਰਵਾ ਦਿੱਤੀ। ਭਾਈ ਸੱਜੇ ਦੇ ਬੱਚੇ ਬੜੇ ਮਿਹਨਤੀ ਸਨ, ਜੋ ਕਿ ਅਕਸਰ ਗਰੀਬਾਂ ਦੇ ਬੱਚੇ ਮਿਹਨਤੀ ਹੁੰਦੇ ਹਨ। ਉਹ ਵੀ ਆਪਣੇ ਨਵਾਂ ਘਰ ਬਣਨ ਦੀ ਖੁਸ਼ੀ ਦੇ ਵਿੱਚ ਮਜ਼ਦੂਰਾਂ ਨਾਲ ਕੰਮ ਕਰਾਉਣ ਲੱਗੇ। ਨੀਹਾਂ ਦੀ ਖੁਦਾਈ ਸਮੇਂ ਬੱਚਿਆਂ ਨੂੰ ਇੱਕ ਸੋਨੇ ਨਾਲ ਭਰਿਆ ਹੋਇਆ ਘੜਾ ਮਿਲਿਆ। ਉਸ ਪਰਿਵਾਰ ਦੇ ਉੱਪਰ ਹੁਣ ਗੁਰੂ ਜੀ ਦੀ ਕਿਰਪਾ ਹੋ ਚੁੱਕੀ ਸੀ, ਬੁਰਾ ਵਕਤ ਖਤਮ ਹੋ ਚੁੱਕਿਆ ਸੀ, ਤਾਂ ਘਰ ਦੇ ਹਾਲਾਤ ਬਿਲਕੁਲ ਬਦਲ ਗਏ। ਗਰੀਬੀ ਦੀ ਜਗ੍ਹਾ ਅਮੀਰੀ ਆ ਗਈ, ਕੱਚੇ ਘਰ ਦੀ ਜਗ੍ਹਾ ਪੱਕਾ ਸੋਹਣਾ ਮਕਾਨ ਬਣ ਗਿਆ। ਭਾਈ ਸੱਜੇ ਦਾ ਪਰਿਵਾਰ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ ਲੱਗਾ। 9 ਮਹੀਨੇ ਪੂਰੇ ਹੋਣ ਦੇ ਬਾਅਦ ਭਾਈ ਸੱਜਾ ਪੀਰ ਬੁੱਧੂ ਸ਼ਾਹ ਤੋਂ ਆਗਿਆ ਲੈ ਕੇ ਆਪਣੇ ਘਰ ਵੱਲ ਤੁਰ ਪਿਆ। ਭਾਈ ਸੱਜੇ ਲਈ ਜਿਵੇਂ ਸਮਾਂ ਬਿਲਕੁਲ ਹੀ ਰੁਕ ਗਿਆ ਸੀ। 9 ਮਹੀਨੇ ਤੱਕ ਉਹ ਬਿਲਕੁਲ ਹੀ ਅਗਿਆਤ ਅਵਸਥਾ ਵਿੱਚ ਰਹੇ, ਅਨਕੌਂਸ਼ੀਅਸ ਰਹੇ, ਉਹਨਾਂ ਨੂੰ ਕੋਈ ਸੁਰਤ ਨਹੀਂ ਸੀ। ਰਸਤੇ ਵਿੱਚ ਉਹ ਸੋਚਦੇ ਆ ਰਹੇ ਸਨ ਕਿ ਮੇਰੇ ਪਰਿਵਾਰ ਦਾ ਕੀ ਬਣਿਆ ਹੋਵੇਗਾ, ਜ਼ਰੂਰ ਉਹ ਤੜਫ ਤੜਫ ਕੇ ਮਰ ਗਏ ਹੋਣਗੇ। ਸੋਚਦਾ ਸੋਚਦਾ ਭਾਈ ਸੱਜਾ ਜਦੋਂ ਆਪਣੇ ਪਿੰਡ ਵਿੱਚ ਪਹੁੰਚਿਆ ਤਾਂ ਕੀ ਦੇਖਦਾ ਹੈ ਕਿ ਉਸਦੇ ਟੁੱਟੇ ਘਰ ਦੀ ਥਾਂ ਇੱਕ ਵਧੀਆ ਘਰ ਬਣਿਆ ਹੋਇਆ ਸੀ। ਉਸਨੇ ਸੋਚਿਆ ਕਿ ਸ਼ਾਇਦ ਮੇਰਾ ਪਰਿਵਾਰ ਇੱਥੋਂ ਕੱਢਿਆ ਗਿਆ ਹੋਵੇਗਾ ਤੇ ਉਸ ਦੀ ਥਾਂ ਤੇ ਕਿਸੇ ਹੋਰ ਵਪਾਰੀ ਨੇ ਇਹ ਘਰ ਖਰੀਦਿਆ ਹੋਵੇਗਾ ਤੇ ਜਿੱਥੇ ਹੁਣ ਇੱਕ ਵਧੀਆ ਘਰ ਬਣਿਆ ਹੋਇਆ ਹੈ। ਪਰ ਉਸਨੇ ਦੁਖੀ ਹਾਲਤ ਵਿੱਚ ਵੀ ਆਪਣੇ ਘਰ ਦਾ ਦਰਵਾਜ਼ਾ ਖੜਕਾਇਆ। ਅੰਦਰੋਂ ਉਸਦੀ ਪਤਨੀ ਨੇ ਦਰਵਾਜ਼ਾ ਖੋਲ੍ਹਿਆ, ਜਿਸ ਨੂੰ ਦੇਖ ਕੇ ਭਾਈ ਸੱਜਾ ਹੈਰਾਨ ਹੋ ਗਿਆ। ਪੁੱਛਿਆ, ਇਹ ਕਿੱਥੋਂ ਆਇਆ ਹੈ? ਭਾਈ ਸੱਜੇ ਦੀ ਪਤਨੀ ਦੀਆਂ ਅੱਖਾਂ ਵਿੱਚ ਹੰਝੂ ਨਿਕਲ ਆਏ। ਉਹ ਭਾਈ ਸੱਜੇ ਨੂੰ ਅੰਦਰ ਲੈ ਆਈ, ਉਸ ਨੂੰ ਸਾਰੀ ਗੱਲ ਦੱਸੀ। ਤੁਹਾਡੇ ਜਾਣ ਪਿੱਛੋਂ ਸਾਰੀਆਂ ਮੁਸੀਬਤਾਂ ਖਤਮ ਹੋ ਗਈਆਂ ਸਨ। ਇਹ ਸਾਰੀ ਦੇਣ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹੈ। ਪਤਨੀ ਦੀਆਂ ਗੱਲਾਂ ਸੁਣ ਕੇ ਭਾਈ ਸੱਜੇ ਦੀਆਂ ਅੱਖਾਂ ਵਿੱਚ ਪਾਣੀ ਆਇਆ। ਜਿਸ ਗੁਰੂ ਤੋਂ ਬੇਮੁਖ ਹੋ ਕੇ ਉਹ ਆਇਆ ਸੀ, ਉਹੀ ਗੁਰੂ ਮੇਰੇ ਕਾਰਜ ਸਵਾਰ ਰਿਹਾ ਸੀ। ਭਾਈ ਸੱਜਾ ਆਪਣੇ ਪੂਰੇ ਪਰਿਵਾਰ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਆਇਆ। ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਕੇ ਬਹੁਤ ਰੋਇਆ, ਆਪਣੀ ਗਲਤੀ ਲਈ ਖਿਮਾ ਮੰਗਣ ਲੱਗਿਆ। ਗੁਰੂ ਸਾਹਿਬ ਜੀ ਨੇ ਕਿਹਾ, ਸੱਜੇ, ਹੁਣ ਤੁਸੀਂ ਆਪ ਹੀ ਦੱਸੋ, ਤੁਹਾਡੇ ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ ਸੀ? ਜਦੋਂ ਤੁਸੀਂ ਘਰ ਵਿੱਚ ਨਹੀਂ ਸੀ ਤਾਂ ਉਹਨਾਂ ਦਾ ਢਿੱਡ ਕੌਣ ਭਰਦਾ ਸੀ? ਇਹ ਸ਼ਬਦ ਸੁਣ ਕੇ ਭਾਈ ਸੱਜਾ ਬਹੁਤ ਸ਼ਰਮਿੰਦਾ ਹੋਇਆ ਤੇ ਕਹਿਣ ਲੱਗਿਆ, ਗੁਰੂ ਸਾਹਿਬ ਜੀ, ਮੈਨੂੰ ਮਾਫ ਕਰ ਦਿਓ, ਮੇਰੀ ਅਕਲ ਦੇ ਵਿੱਚ ਪਰਦਾ ਹੀ ਪੈ ਗਿਆ ਸੀ। ਉਹ ਅਕਾਲ ਪੁਰਖ ਹੀ ਸਭਨਾਂ ਦੀ ਫਿਕਰ ਕਰਦਾ ਹੈ ਜਿਸ ਨੇ ਸਾਨੂੰ ਸਾਜਿਆ ਹੈ। ਪਹਿਲਾਂ ਮੈਨੂੰ ਐਦਾਂ ਲੱਗਦਾ ਸੀ ਕਿ ਮੇਰੇ ਪਰਿਵਾਰ ਦਾ ਸਿਰਫ ਮੈਂ ਹੀ ਪਾਲਣਹਾਰ ਹਾਂ, ਜੇਕਰ ਮੈਂ ਨਾ ਹੋਵਾਂ ਤਾਂ ਮੇਰਾ ਪਰਿਵਾਰ ਭੁੱਖਾ ਹੀ ਮਰ ਜਾਵੇਗਾ। ਪਰ ਹੇ ਸੱਚੇ ਪਾਤਸ਼ਾਹ, ਤੁਸੀਂ ਤਾਂ ਇੱਕ ਕੀੜੀ ਤੋਂ ਲੈ ਕੇ ਹਰੇਕ ਪੰਛੀ ਦੀ, ਹਰੇਕ ਜਾਨਵਰ ਦੀ ਫਿਕਰ ਕਰਦੇ ਹੋ। ਜਿਹੜੇ ਕਿ ਪੱਥਰਾਂ ਵਿੱਚ ਲੁਕੇ ਰਹਿੰਦੇ ਹਨ, ਉਹਨਾਂ ਨੂੰ ਵੀ ਖਾਣਾ ਮਿਲਦਾ ਹੈ। ਇਹ ਸਾਰੇ ਸੰਸਾਰ ਦਾ ਪਾਲਣਹਾਰ ਵਾਹਿਗੁਰੂ ਤੁਸੀਂ ਆਪ ਹੋ। ਸੰਗਤ ਜੀ, ਜਿਹੜਾ ਮਨੁੱਖ ਥਾਂ ਥਾਂ ਤੇ ਭਟਕਦਾ ਹੈ, ਬਜਾਏ ਕਿ ਪਰਮਾਤਮਾ ਵਿੱਚ ਸ਼ਰਧਾ ਨਹੀਂ ਰੱਖਦਾ, ਉਸ ਦਾ ਪਰਿਵਾਰ ਹਮੇਸ਼ਾ ਹੀ ਗਰੀਬੀ ਵਿੱਚ ਡੁੱਬਿਆ ਰਹਿੰਦਾ ਹੈ। ਪਰ ਜਦੋਂ ਕੋਈ ਪਰਿਵਾਰ ਮਿਹਨਤ ਕਰਦਾ ਹੈ, ਪਰਮਾਤਮਾ ਦੇ ਵਿੱਚ, ਵਾਹਿਗੁਰੂ ਦੇ ਵਿੱਚ ਆਸਰਾ ਤੇ ਯਕੀਨ ਰੱਖਦਾ ਹੈ, ਤਾਂ ਉਸ ਦਾ ਪਰਮਾਤਮਾ ਆਪ ਕਾਰਜ ਸਵਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।